Nukkria ਦਾ ਸ਼ੌਕੀਨ ਚੈਨਲ ਵੇਖ ਰਹੇ ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰ ਜੀ, ਗੱਲ ਆਪਾਂ ਕਰਾਂਗੇ ਅੱਜ ਕਿ ਜਿਹੜੇ ਬੱਚੇ ਨਸ਼ਿਆਂ ਵੱਲ ਨੂੰ ਜਾ ਰਹੇ ਆ ਨਾ, ਉਹ ਇੱਕ ਮਾਪਿਆਂ ਦੀ ਬਦੌਲਤ ਹੀ ਜਾ ਰਹੇ ਆ। ਕਿਉਂਕਿ ਮਾਪੇ ਜਦੋਂ ਮੰਨ ਲਓ ਕਿ ਬੱਚਾ ਕਿਸੇ ਮਾੜੀ ਬਹਿਣੀ ਦੇ ਵਿੱਚ ਬਹਿਣ ਲੱਗਦਾ ਨਾ, ਮਾਪੇ ਨਹੀਂ ਉਹਨੂੰ ਰੋਕ ਟੋਕ ਕਰਦੇ। ਜੇ ਮੰਨ ਲਓ ਬੱਚੇ ਨੇ ਅੱਜ ਗੱਡੀ ਮੰਗੀ ਆ, ਗੱਡੀ ਮੰਨ ਲਓ ਕਿ ਉਹਨੇ ਪੰਜ ਛੇ ਸੱਤ ਲੱਖ ਦੀ ਗੱਡੀ ਮੰਗ ਲਈ, ਇੱਕ ਵਾਰ ਨਾ ਨਿੰਮ ਕਰਦੇ ਆ ਮਾਂ ਪਿਓ, ਗੱਡੀ ਲੈ ਦਿੰਦੇ ਚੱਕ ਕੇ। ਉਹ ਜਿਹੜੀ ਗੱਡੀ ਆ, ਉਹ ਗੱਡੀ ਸਾਰੇ ਕੰਮ ਖਰਾਬ ਕਰਦੀ ਆ। ਬੰਦਾ ਮਾੜੀਆਂ ਬਹਿਣੀਆਂ ਦੇ ਵਿੱਚ ਜਾਣ ਡਹਿ ਪੈਂਦਾ, ਮਾੜੇ ਯਾਰ ਦੋਸਤ ਮਿਲਣ ਡਹਿ ਪੈਂਦੇ ਆ। ਫਿਰ ਗੱਲ ਇਹ ਆ ਕਿ ਬੰਦਾ ਨਸ਼ੇ ਦੇ ਵਿੱਚ ਜਾਣ ਲੱਗ ਪੈਂਦਾ। ਜਦੋਂ ਮਾੜੀਆਂ ਢਾਣੀਆਂ 'ਚ ਜਾਣਾ ਤੇ ਫਿਰ ਜੀ ਵੀਰ ਜੀ ਨਸ਼ਾ ਤਾਂ ਲੱਗਣਾ ਹੀ ਲੱਗਣਾ ਆ। ਅਤੇ ਮੈਂ ਵੀਰ ਜੀ ਇਹੋ ਕਹਿਣਾ ਚਾਹੁੰਦਾ ਕਿ ਜਿਹੜੇ ਮਾਂ ਪਿਓ ਆਪਦੇ ਬੱਚਿਆਂ ਨੂੰ ਇੰਨੀ ਖੁੱਲ੍ਹ ਦਿੰਦੇ ਆ, ਅਤੇ ਉਹ ਉਹਨਾਂ ਨੂੰ ਕਿਸੇ ਸ਼ੌਂਕ ਵਾਲੇ ਪਾਸੇ ਕਿਉਂ ਨਹੀਂ ਲਾਉਂਦੇ? ਸਾਰੇ ਮਾਂ ਪਿਓ ਨੂੰ ਮੈਂ ਇਹੋ ਅਪੀਲ ਕਰਦਾ ਹਾਂ ਕਿ ਆਪਦੇ ਬੱਚਿਆਂ ਨੂੰ ਕਿਸੇ ਚੰਗੇ ਸ਼ੌਂਕ ਵਾਲੇ ਬੰਨੇ ਲਾਓ। ਸ਼ੌਂਕ ਕੋਈ ਵੀ ਨਹੀਂ ਮਾੜਾ, ਕਿਸੇ ਵੀ ਸ਼ੌਂਕ ਵਾਲੇ ਬੰਨੇ ਜਾਂ ਖੇਡਾਂ ਵਾਲੇ ਬੰਨੇ ਲਾਓ, ਜਾਂ ਘੋੜਿਆਂ ਦਾ ਸ਼ੌਂਕ ਹੋ ਜੇ ਅਤੇ ਵੀਰ ਜੀ ਜਾਂ ਕਬੂਤਰਾਂ ਦਾ ਸ਼ੌਂਕ ਹੋ ਜੇ। ਕਈ ਕਹਿਣਗੇ ਕਬੂਤਰ ਯਾਰ ਭਾਲਦੇ ਆ, ਪਰ ਕਬੂਤਰ ਵੀਰ ਜੀ ਯਾਰ ਨਹੀਂ ਭਾਲਦੇ, ਇੱਕ ਸ਼ੌਂਕ ਹੋ ਜਾਂਦਾ। ਬੰਦਾ ਨਸ਼ੇ ਵਾਲੇ ਬੰਨੇ ਕਦੀ ਨਹੀਂ ਜਾਊਗਾ ਜਿਹਨੇ ਘੋੜੀਆਂ ਰੱਖੀਆਂ ਹੋਣ, ਕਬੂਤਰ ਰੱਖੇ ਹੋਣ ਜਾਂ ਕੋਈ ਖੇਡਾਂ ਦਾ ਸ਼ੌਂਕ ਕਰਦਾ ਹੋਵੇ ਬੱਚਾ। ਤਾਂ ਮੈਂ ਸਾਰੇ ਘਰਦਿਆਂ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਆਪਦੇ ਬੱਚਿਆਂ ਦਾ ਸ਼ੌਂਕ ਪੂਰਾ ਕਰਨ 'ਚ ਉਹਨਾਂ ਦੀ ਮਦਦ ਕਰਿਆ ਕਰੋ, ਨਾ ਕਿ ਉਹਨਾਂ ਨੂੰ ਉਸ ਪਾਸਿਓਂ ਰੋਕਿਆ ਕਰੋ। ਕਈ ਮਾਂ ਪਿਓ ਮੈਂ ਵੇਖਦਾ ਕਿ ਆਪਦੇ ਬੱਚੇ ਨੂੰ ਕਹਿਣਗੇ, ਤੂੰ ਘੋੜੀ ਰੱਖੇਂਗਾ, ਤੂੰ ਕਬੂਤਰ ਰੱਖੇਂਗਾ, ਇਹ ਤਾਂ ਗੰਦ ਪਾਉਣਗੇ, ਇਹ ਤਾਂ ਐਂ ਕਰਨਗੇ। ਪਰ ਜੇ ਤੁਹਾਡਾ ਬੱਚਾ ਕਿਸੇ ਸ਼ੌਂਕ ਵਾਲੇ ਬੰਨੇ ਲੱਗੇਗਾ ਨਾ, ਤਾਂ ਮੈਂ ਵੀਰ ਜੀ ਸੌ ਪਰਸੈਂਟ ਲਿਖ ਕੇ ਦਿੰਦਾ ਕਿ ਤੁਹਾਡਾ ਬੱਚਾ ਕਦੀ ਵੀ ਮਾੜੀ ਸੰਗਤ ਨਹੀਂ ਕਰੂਗਾ ਅਤੇ ਨਾ ਕਦੀ ਮਾੜੇ ਪਾਸੇ ਜਾਊਗਾ। ਕਿਉਂਕਿ ਉਹ ਸ਼ੌਂਕ ਦੇ ਵਿੱਚ ਇੰਨਾ ਕੁ ਜ਼ਿਆਦਾ ਰੁੱਝ ਜਾਏਗਾ, ਉਹਦੇ ਕੋਲ ਟਾਈਮ ਹੀ ਨਹੀਂ ਮਿਲਣਾ ਬਾਹਰ ਜਾਣ ਦਾ, ਅਤੇ ਬਾਹਰ ਕਿੱਦਾਂ ਜਾਊਗਾ ਉਹ?
ਬਾਹਰ ਜਾਇਆ ਹੀ ਨਹੀਂ ਜਾਣਾ, ਸ਼ੌਂਕ ਚੋਂ ਨਿਕਲਿਆ ਹੀ ਨਹੀਂ ਜਾਣਾ। ਜੇ ਮੰਨ ਲਓ ਘਰੇ ਘੋੜੀ ਰੱਖਦਾ ਤਾਂ ਘੋੜੀ 'ਤੇ ਹੱਥ ਫੇਰੂਗਾ, ਉਹਨੂੰ ਪੱਠੇ ਪਾਊਗਾ, ਪੱਠੇ ਵੱਢ ਕੇ ਲਿਆਊਗਾ, ਉਹਨੂੰ ਦਾਣਾ ਪਾਊਗਾ, ਉੱਤੇ ਖਰਕਣਾ ਕਰੂਗਾ, ਉਹਨੂੰ ਨਵ੍ਹਾਊਗਾ, ਤਾਂ ਟਾਈਮ ਕਿੱਥੋਂ ਮਿਲੇਗਾ? ਉਹ ਤਾਂ ਸਾਰੀ ਦਿਹਾੜੀ ਉਹਦੀ ਲੰਘ ਗਈ ਨਾ ਸ਼ੌਂਕ 'ਚ ਹੀ। ਅਤੇ ਵੀਰ ਜੀ, ਮੇਰੇ ਕਹਿਣ ਦਾ ਮਤਲਬ ਇਹੀ ਹੈ ਕਿ ਆਪਦੇ ਬੱਚਿਆਂ ਨੂੰ ਸ਼ੌਂਕ ਪਾਓ, ਕੋਈ ਵੀ ਪਾਓ, ਚਾਹੇ ਖੇਡਾਂ ਦਾ ਆ, ਚਾਹੇ ਘੋੜਿਆਂ ਦਾ ਆ, ਚਾਹੇ ਕਬੂਤਰਾਂ ਦਾ ਆ। ਸ਼ੌਂਕ ਕੋਈ ਨਹੀਂ ਜੇ ਮਾੜਾ, ਸ਼ੌਂਕ ਸਾਰੇ ਵਧੀਆ ਜੀ। ਅਤੇ ਜੇ ਮੰਨ ਲਓ ਤੁਹਾਡਾ ਬੱਚਾ ਕਿਸੇ ਘੋੜੀ ਘੋੜੇ ਦਾ ਸ਼ੌਂਕ ਕਰਦਾ ਨਾ, ਤਾਂ ਵੀਰ ਜੀ ਇਹਦੇ ਨਾਲ ਦਾ ਤਾਂ ਸ਼ੌਂਕ ਹੀ ਕੋਈ ਨਹੀਂ ਜੇ। ਵਾਹਿਗੁਰੂ ਦੀ ਕਿਰਪਾ ਨਾਲ ਇੰਨਾ ਚੰਗਾ ਸ਼ੌਂਕ ਆ, ਜਿਹਦੇ ਘਰੇ ਘੋੜੀ ਹੋਵੇ ਨਾ, ਮੈਂ ਕਹਿੰਦਾ ਕਿ ਉਸ ਘਰੇ ਧਨ ਦੀ ਕਮੀ ਵੀ ਨਹੀਂ ਰਹਿੰਦੀ। ਬਹੁਤ ਧਨ ਆਉਂਦਾ ਇਹਨਾਂ ਦੇ ਚਰਨ ਘਰੇ ਪੈਣ ਨਾਲ। ਇਹ ਤਾਂ ਵਾਹਿਗੁਰੂ ਦੀ ਦਾਤ ਆ, ਅਤੇ ਵਾਹਿਗੁਰੂ ਜਿਹਦੇ ਸਿਰ 'ਤੇ ਹੱਥ ਧਰਦਾ ਉਹਦੇ ਘਰੇ ਜਾਂਦਾ, ਨਹੀਂ ਤਾਂ ਅਰਬਾਂ ਰੁਪਇਆ ਲੋਕਾਂ ਦੇ ਕੋਲ ਆ, ਪਰ ਘੋੜਾ ਕਿਸੇ ਕਿਸਮਤ ਵਾਲੇ ਬੰਦੇ ਦੇ ਘਰੇ ਜਾਂਦਾ। ਇਸ ਕਰਕੇ ਆਪਦੇ ਬੱਚਿਆਂ ਨੂੰ ਕਦੀ ਵੀ ਇਹ ਨਾ ਕਹੋ ਕਿ ਘੋੜਾ ਮਾੜੀ ਚੀਜ਼ ਆ, ਇਹਦੀ ਲਿੱਦ ਸੁੱਟੇਗਾ ਤੂੰ। ਜਿਹੜੇ ਇੱਦਾਂ ਮੰਨ ਲਓ ਕਹਿ ਦਿੰਦੇ ਆ ਵੀ ਤੂੰ ਸ਼ੌਂਕ ਨਾ ਕਰ, ਤੂੰ ਗੱਡੀ ਲੈ ਲਾ, ਗੱਡੀ ਲੈ ਲਈ, ਕੰਮ ਵਿਗੜ ਗਿਆ। ਜਦੋਂ ਕੰਮ ਵਿਗੜ ਜਾਂਦਾ ਫਿਰ ਕਹਿੰਦੇ ਸਾਡਾ ਬੱਚਾ ਨਸ਼ੇ 'ਤੇ ਪੈ ਗਿਆ, ਸਾਡਾ ਬੱਚਾ ਮਾੜੀ ਸੰਗਤ ਕਰਦਾ। ਮਾੜੀ ਸੰਗਤ ਤਾਂ ਉਹ ਕਰੂਗਾ ਹੀ ਫਿਰ, ਕਿਉਂਕਿ ਸ਼ੌਂਕ ਵੱਖਰੇ ਉਹਦੇ। ਇਸ ਕਰਕੇ ਮੈਂ ਕਹਿੰਦਾ ਕਿ ਆਪਦੇ ਬੱਚਿਆਂ ਨੂੰ ਬਚਾਓ ਜਿੰਨਾ ਬਚਾਇਆ ਜਾਂਦਾ। ਫਿਰ ਆਪਾਂ ਉਹਦੇ ਨਸ਼ੇ 'ਤੇ ਪੈਸੇ ਵੀ ਤਾਂ ਦਿੰਦੇ ਹੀ ਆ ਨਾ ਉਹਨੂੰ, ਫਿਰ ਘਰੇ ਕਲੇਸ਼ ਰਹਿੰਦਾ। ਇਸ ਕਰਕੇ ਆਪਾਂ ਪਹਿਲਾਂ ਹੀ ਸੰਭਲ ਜਾਈਏ ਕਿ ਆਪਾਂ ਆਪਦੇ ਬੱਚਿਆਂ ਨੂੰ ਕੋਈ ਵੀ ਸ਼ੌਂਕ ਕਰਨ ਤੋਂ ਨਾ ਰੋਕੀਏ, ਅਤੇ ਆਪਦੇ ਬੱਚੇ ਕਦੀ ਵੀ ਮਾੜੀ ਸੰਗਤ 'ਚ ਜਾਣਗੇ ਹੀ ਨਹੀਂ। ਇਸ ਕਰਕੇ ਮੈਂ ਕਹਿੰਦਾ ਕਿ ਬੱਚੇ ਆਪਦੇ ਨੂੰ ਜੋ ਕਰਦਾ ਕਰਨ ਦਿਓ, ਉਹਨੂੰ ਸ਼ੌਂਕ ਪੂਰੇ ਕਰਨ ਦਿਓ, ਆਪਦੇ ਮਨ ਦੀਆਂ ਰੀਝਾਂ ਪੂਰੀਆਂ ਕਰਨ ਦਿਓ। ਤੁਸੀਂ ਵੀ ਖੁਸ਼, ਤੁਹਾਡਾ ਬੱਚਾ ਵੀ ਖੁਸ਼। ਅਤੇ ਜੇ ਵੀਰ ਜੀ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਸਸ ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ ਅਤੇ ਚੈਨਲ ਆਪਣੇ ਨੂੰ Nukkria ਦੇ ਸ਼ੌਕੀਨ ਨੂੰ ਕਰਿਓ ਸਬਸਕ੍ਰਾਈਬ। ਅਤੇ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਵੀਰ ਜੀ।